ਜਿਹੜੇ ਨੇ ਉਹ ਇੱਥੋਂ ਬੈਠ ਕੇ ਕਰ ਸਕਦੇ ਹੋ, ਕਿਉਂਕਿ ਪਹਿਲਾਂ ਇਸ ਤਰ੍ਹਾਂ ਦਾ ਇੱਥੇ ਨਹੀਂ ਕੁਝ ਬਣਿਆ ਸੀ, ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਜਦੋਂ ਕਰਨੀ ਹੋਈ ਨਹੀਂ ਸੀ, ਜਦੋਂ ਮੀਡੀਆ ਦੇ ਸਾਹਮਣੇ ਨਹੀਂ ਕਰਨਾ ਸੀ, ਤਾਂ ਫਿਰ ਉਹਨਾਂ ਨੂੰ ਲੋੜ ਵੀ ਕੀ ਸੀ ਵੈਸੇ। ਸੋ ਸਵਾਗਤ ਹੈ ਸਾਰਿਆਂ ਦਾ। ਅੱਜ ਇੱਕ ਬਹੁਤ ਹੀ ਅਹਿਮ, ਗੰਭੀਰ ਤੇ ਪੰਜਾਬ ਦੇ ਲੋਕਾਂ ਲਈ ਦੁਖਦਾਇਕ ਵਿਸ਼ਾ ਹੈ, ਉਹਦੇ ਤੇ ਅੱਜ ਮੈਂ ਤੁਹਾਡੇ ਨਾਲ ਕੁਝ ਡਾਕੂਮੈਂਟ, ਕੁਝ ਜਾਣਕਾਰੀਆਂ ਸਾਂਝੀਆਂ ਕਰਨੀਆਂ ਨੇ, ਤਾਂ ਕਿ ਪੂਰੀ ਦੁਨੀਆ ਦੇ ਵਿੱਚ ਬੈਠੇ ਲੋਕਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ ਇਹ ਪਤਾ ਲੱਗੇ ਕਿ ਕਿਵੇਂ ਪੁਰਾਣੀਆਂ ਰਾਜ ਕਰਨ ਵਾਲੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਲੁੱਟਿਆ, ਕਿਵੇਂ ਉਹਨਾਂ ਨੇ ਸਾਰੇ ਜਿਹੜੇ ਕਾਨੂੰਨ ਬਦਲੇ, ਆਪਣੇ ਹੱਕ 'ਚ ਕੀਤੇ, ਉਸ ਤੋਂ ਬਾਅਦ ਉੱਥੇ ਕੀ ਕੀ ਉਸਰਿਆ, ਬਣਿਆ, ਲੋਕਾਂ ਦੇ ਟੈਕਸ ਦੇ ਪੈਸੇ ਨੂੰ ਕਿਵੇਂ ਆਪਣੇ ਹਿੱਤਾਂ ਲਈ ਵਰਤਿਆ, ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀ ਕਰਨੀਆਂ। ਮੈਂ ਖੁਦ ਵੀ ਪਹਿਲਾਂ ਕਹਿੰਦਾ ਰਿਹਾ ਆਪਣੇ ਇਲੈਕਸ਼ਨ ਦੇ ਵੇਲੇ, ਜਦੋਂ ਲੋਕਾਂ ਕੋਲ ਜਾਂਦੇ ਸੀ, ਕਿ ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ, ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦਾ ਖੂਨ ਹੈ। ਸੋ ਸਾਰੀਆਂ ਜਾਣਕਾਰੀਆਂ ਜਦੋਂ ਇਕੱਠੀਆਂ ਕਰਵਾਈਆਂ ਗਈਆਂ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਤੇ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਮੈਂ ਜਿਹੜਾ ਸੁੱਖ ਵਿਲਾਸ ਹੋਟਲ ਹੈ ਸੈਵਨ ਸਟਾਰ, ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਚਾਰ ਤੋਂ ਪੰਜ ਲੱਖ ਵੀ ਹੈ, ਹਰ ਕਮਰੇ ਦੇ ਪਿੱਛੇ ਪੂਲ ਹੈ, ਉਹਦੇ ਬਾਰੇ ਮੈਂ ਜਾਣਕਾਰੀ ਦੇਣੀ। ਅਸਲ 'ਚ ਉਹਦਾ ਨਾਮ ਸੁੱਖ ਵਿਲਾਸ ਨਹੀਂ ਹੈਗਾ, ਉਹਦਾ ਨਾਮ ਹੈਗਾ Metro Eco Green Resort. Metro Eco Green Resort ਦੇ ਨਾਂ ਤੇ ਪੱਲਨਪੁਰ ਪਿੰਡ ਹੈ, ਮਾਜਰੀ ਬਲਾਕ ਦਾ, ਮੋਹਾਲੀ ਡਿਸਟ੍ਰਿਕਟ ਦੇ ਵਿੱਚ। ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ ਈਕੋ ਗ੍ਰੀਨ ਰਿਜ਼ੋਰਟ, ਸ਼ੁਰੂਆਤ ਹੁੰਦੀ ਹੈ ਜਦੋਂ ਉੱਨੀ ਸੌ ਪਚਾਸੀ ਛਿਆਸੀ ਚ ਬਾਦਲ ਫੈਮਿਲੀ ਨੇ ਛਿਆਸੀ ਕਨਾਲ ਸੋਲਾਂ ਮਰਲੇ ਜ਼ਮੀਨ ਖਰੀਦੀ ਪੱਲਣਪੁਰ ਪਿੰਡ ਦੀ, ਤੇ ਉਸ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ, ਫੋਰੈਸਟ ਦਾ ਏਰੀਆ, ਉਹ ਤੋਂ ਬਾਅਦ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ ਦੋ ਹਜ਼ਾਰ ਨੌ 'ਚ। ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਅਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ, ਤੇ ਨਾਲ ਨਾਲ ਕਾਫੀ ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਆਂ। ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦਾ ਹੀ, ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀ ਐਲ ਓ ਲੈ ਲਿਆ ਗਿਆ। ਖੁਦ ਹੀ ਸੀਗੇ ਤਾਂ ਸੀ ਐਲ ਓ ਕੌਣ ਮਨਾ ਕਰ ਦੂਗਾ, ਜਦੋਂ ਆਪ ਹੀ ਤਾਂ ਦੇਣਾ। ਹਾਲਾਂਕਿ P L P A, Punjab Land Preservation Act ਉੱਨੀ ਸੌ ਦੇ ਤਹਿਤ ਉੱਥੇ ਕੋਈ ਵੀ ਕਮਰਸ਼ੀਅਲ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ, ਤਾਂ ਕੰਪਨੀ ਨੇ ਅਪਰੂਵਲ ਲੈ ਲਿਆ ਸੱਤ ਪੁਆਇੰਟ ਸਤਾਈ ਹੈਕਟੇਅਰ, ਲਗਭਗ ਵੀਹ ਏਕੜ ਫੋਰੈਸਟ ਦਾ ਜਿਹੜਾ ਦੋ ਤਿੰਨ ਦੋ ਹਜ਼ਾਰ ਨੌ ਨੂੰ ਅਪਰੂਵਲ ਲੈ ਲਿਆ ਜੀ। ਕਿਹਤੋਂ ਲੈਣਾ ਸੀ? ਆਪ ਹੀ ਗਵਰਨਮੈਂਟ ਸੀ, ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ। Punjab Heritage and Tourism Promotion Board ਨੇ ਅਪਰੂਵਲ ਦਿੱਤਾ ਸੋਲਾਂ ਬਾਰਾਂ ਦੋ ਹਜ਼ਾਰ ਦਸ for setting up a eco tourism resort in village Pallanpur. Another company, Taj Travel Private Limited, ਉਹਨੇ ਵੀ ਅਪਰੂਵਲ ਲੈ ਲਈ ਦੋ ਨੌ ਤਿੰਨ ਦੋ ਹਜ਼ਾਰ ਬਾਰਾਂ ਨੂੰ। ਦੋਨੇ ਕੰਪਨੀਆਂ ਇਹਨਾਂ ਦੀਆਂ ਨੇ। ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲੈ ਲਈ ਤੇਈ ਕਨਾਲ ਸੋਲਾਂ ਮਰਲੇ ਪੱਲਨਪੁਰ 'ਚ ਹੀ। ਤੇ ਫਿਰ company owned by Badal family, Metro Eco Green Resort Limited ਨੇ ਤੇਈ ਕਨਾਲ ਸੋਲਾਂ ਮਰਲੇ ਲੈਂਡ ਪੰਜ ਸੱਤ ਦੋ ਹਜ਼ਾਰ ਤੇਰਾਂ ਨੂੰ ਤਾਜ ਟਰੈਵਲ ਤੋਂ ਖਰੀਦ ਲਈ। ਆਪਦੀ ਹੋਈ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ, ਇਕੱਠੀ ਕਰ ਲਈ।
ਲਿਖੀ ਜਾਇਓ ਹੁਣ, ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ, ਦੁਬਾਰਾ ਦੱਸ ਦੂੰਗਾ। ਫਿਰ ਕਿੰਨਾ ਬਣ ਗਿਆ ਜੀ? ਇਹ ਪਬਲਿਕ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਤੀ। ਪਾਕਟ ਏ 'ਚ ਛਿਆਸੀ ਕਨਾਲ ਸੋਲਾਂ ਮਰਲੇ, ਪਾਕਟ ਬੀ ਦੇ ਵਿੱਚ ਪਚਵੰਜਾ ਕਨਾਲ ਸੋਲਾਂ ਮਰਲੇ, ਪਾਕਟ ਸੀ 'ਚ ਤੇਈ ਕਨਾਲ ਸੋਲਾਂ ਮਰਲੇ, ਟੋਟਲ ਵੀਹ ਪੁਆਇੰਟ ਅੱਠ ਏਕੜ। ਪਾਕਟ ਏ 'ਚ ਛਿਆਸੀ ਕਨਾਲ ਐਂਡ ਸੋਲਾਂ ਮਰਲੇ, ਪਾਕਟ ਬੀ ਪਚਵੰਜਾ ਕਨਾਲ ਐਂਡ ਸੋਲਾਂ ਮਰਲੇ, ਪਾਕਟ ਸੀ ਤੇਈ ਕਨਾਲ ਐਂਡ ਸੋਲਾਂ ਮਰਲੇ, total two point eight acres means eight point four two hectare। ਇਹ ਜ਼ਮੀਨ ਇਕੱਠੀ ਹੋ ਗਈ ਵੀਹ ਵੀਹ ਇੱਕੀ ਕਿੱਲੇ। Majority of the share of Metro Eco Green Resort Limited, ਇਹ ਕਿਹਦੇ ਕੋਲੇ ਨੇ ਜੀ? ਬਾਦਲ ਪਰਿਵਾਰ ਕੋਲੇ। ਸੁਖਬੀਰ ਬਾਦਲ ਕੋਲ ਇੱਕ ਲੱਖ ਤਿਰਾਸੀ ਹਜ਼ਾਰ ਦੋ ਸੌ ਪੱਚੀ ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਡ ਕੰਪਨੀ ਦੇ, ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ। ਸੌ ਰੁਪਿਆ ਕੀਮਤ ਦੇ ਇੱਕ ਲੱਖ ਤਿਰਾਸੀ ਹਜ਼ਾਰ ਦੋ ਸੌ ਪੱਚੀ ਸ਼ੇਅਰ। ਮਿਸਿਸ ਹਰਸਿਮਰਤ ਕੌਰ ਬਾਦਲ ਕੋਲ ਇਕਿਆਸੀ ਹਜ਼ਾਰ ਪੰਜ ਸੌ ਸ਼ੇਅਰ ਨੇ, ਸੌ ਰੁਪਿਆ ਉਹਦੀ ਉਹਦੀ ਕੀਮਤ ਹੈ। ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲੇ ਤਰਵੰਜਾ ਸੌ ਪੰਜਾਹ ਸ਼ੇਅਰ ਨੇ। ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ, ਕੰਸਟਰਕਸ਼ਨ ਦੀ ਐਕਟੀਵਿਟੀ ਰਿਜ਼ੋਰਟ ਦੀ ਸਤਾਈ ਪੰਜ ਤੇਰਾਂ ਨੂੰ ਸ਼ੁਰੂ ਹੁੰਦੀ ਹੈ ਤੇ ਉਹ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ, ਉਹਦੀ ਕਮਰਸ਼ੀਅਲ ਐਕਟੀਵਿਟੀ ਇੱਕ ਚਾਰ ਦੋ ਹਜ਼ਾਰ ਸੋਲਾਂ ਨੂੰ ਸ਼ੁਰੂ ਹੋ ਜਾਂਦੀ ਹੈ। ਤਾਂ ਰਿਜ਼ੋਰਟ ਜਿਹੜਾ ਹੈ, ਉਹ ਓਬਰਾਏ ਸੁੱਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ। ਹੁਣ ਆ ਜਾਂਦੇ ਆ ਜੀ, ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ, ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ। ਮੇਰੇ ਕੋਲੇ ਸਾਰਾ ਕਾਗਜ਼ ਹੈ। ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ? ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ, ਇਕੋ ਟੂਰਿਜ਼ਮ ਦੀ, ਉਹ 'ਚ ਹੋਰ ਕੋਈ ਹੋਟਲ ਨਹੀਂ ਆਇਆ, ਇਕੱਲਾ ਇਹਨਾਂ ਦਾ ਹੀ ਸੀ ਬਸ। ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ। ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ? S S S G S T, ਜਾਣੀ ਕਿ ਸਟੇਟ ਦਾ ਜੀ ਐਸ ਟੀ ਤੇ ਵੈਟ ਪਚੱਤਰ ਪਰਸੈਂਟ ਪਲੱਸ ਵੈਟ, ਪਚੱਤਰ percent S G S G S T, ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦਿਓ ਸਾਨੂੰ ਇਹਦੀ, ਸਾਨੂੰ ਟੈਕਸ ਨਾ ਲੱਗੇ। ਮਾਫ ਵੀ ਕਿੰਨੇ ਚਿਰ ਲਈ ਕਰਾ ਲਿਆ? ਫॉर ਟੈਨ ਇਅਰਸ, ਦਸ ਸਾਲਾਂ ਵਾਸਤੇ ਸਟੇਟ ਦਾ ਜੀਐਸਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ। ਉਹ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ। ਟੋਟਲ ਕਿੰਨੇ ਦਾ ਬਣਦਾ? ਪਚਾਸੀ ਕਰੋੜ ਚੁਰਾਸੀ ਲੱਖ ਪੰਜਾਹ ਹਜ਼ਾਰ, ਪਚਾਸੀ ਕਰੋੜ ਚੁਰਾਸੀ ਲੱਖ ਐਂਡ ਪੰਜਾਹ ਹਜ਼ਾਰ। ਕੱਲਾ ਵੈਟ ਤੇ ਜੀਐਸਟੀ ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ। ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ ਹੰਡਰਡ ਪਰਸੈਂਟ ਮਾਫ ਫॉर ਟੈਨ ਇਅਰਸ ਤੇ ਪਰ ਐਨਮ ਕਿੰਨੀ ਮਿਲਣੀ ਹੈ? ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਰੁਪਇਆ, ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ ਦਸ ਸਾਲਾਂ ਵਾਸਤੇ ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ। ਟੋਟਲ ਹੋ ਗਿਆ ਜੀ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਯਾਨੀ ਕਿ ਇੱਕ ਸੌ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਅਰਬਾਂ ਚ ਹੋ ਗਿਆ ਨਾ ਫਿਰ। ਦਸ ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ? ਗਿਆਰਾਂ ਪੰਜ ਦੋ ਹਜ਼ਾਰ ਪੰਦਰਾਂ ਤੋਂ ਦਸ ਪੰਜ ਦੋ ਹਜ਼ਾਰ ਪੱਚੀ। ਇੱਕ ਸੌ ਅੱਠ ਕਰੋੜ, ਇੱਕ ਅਰਬ, ਯਾਨੀ ਕਿ ਗੌਰਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ। ਹੋਰ ਕਿਸੇ ਹੋਟਲ ਨੂੰ ਇਹਦਾ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ। ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ ਸਿਕਸ ਲੇਨ ਸੜਕਾਂ ਵੀ ਕੱਢੀਆਂ ਗਈਆਂ, ਉਧਰਲੇ ਪਾਸੇ ਨੂੰ ਏਅਰਪੋਰਟ ਤੋਂ ਵੀ ਸਿੱਧੀ ਰੋਡ ਇੱਕ ਉਹ ਕੀਤਾ ਕਿ ਸਾਡਾ ਹੋਟਲ ਚੱਲ ਜੇ।
ਤੇ ਚਾਰ ਕਰੋੜ ਤੇਰਾਂ ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ, ਉਹ ਉਹ ਗਮਾਡਾ ਤੋਂ ਬਣਵਾਈ। ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ, ਉਹ ਸੜਕ ਬਣਾ ਦਿਓ। ਉਹ ਸੜਕ ਹੁਣ ਕੀ ਹੈ, ਇੱਧਰਲੇ ਪਾਸੇ ਜਿਹੜੇ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ, ਸੜਕ ਜਾਂਦੀ ਹੈ ਇੱਕ ਛੋਟੀ ਜਿਹੀ ਵਿੱਚੋਂ, ਉੱਥੇ ਟੈਂਟ ਵਾਲਾ। ਸੜਕਾਂ ਵੀ ਨਾ ਇਹੀ ਸਰਕਾਰੀ ਬਣਾ ਕੇ ਦੇਵੇ। ਤੇ ਹੁਣ punjab ਬਚਾਓ ਕਹਿੰਦੇ ਨੇ। ਤੇ ਫਿਰ ਜਿੰਨੇ ਵੀ ਆ ਪਾਲਿਸੀ ਹੈ ਮੈਂ ਤੁਹਾਨੂੰ ਦੇ ਦੂੰਗਾ ਸਾਰੀ, punjab ਈਕੋ ਟੂਰਿਜ਼ਮ ਪਾਲਿਸੀ ਦੋ ਹਜ਼ਾਰ ਨੌ ਜਦੋਂ ਰਾਜ ਸੀ, ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ, ਆ ਹੋ ਸਕਦਾ, ਆ ਨਹੀਂ ਹੋ ਸਕਦਾ। ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ, ਮਿਸਯੂਜ਼ ਆਫ ਪਾਵਰ ਹੈ। ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ, ਕੈਬਨਿਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ, ਪਾਸ ਕਰਾ ਲਿਆ, ਹੋਟਲ ਬਣਨਾ ਸ਼ੁਰੂ ਹੋ ਗਿਆ। ਜਦੋਂ ਆਖਰੀ ਇੱਟ ਲੱਗੀ, ਬਣ ਗਿਆ, ਕੈਬਨਿਟ ਬੁਲਾ ਕੇ ਕਹਿੰਦੇ ਵੀ ਨਹੀਂ ਹੁਣ ਨਹੀਂ ਹੋ ਸਕਦੀ, ਬਸ ਆਪਣੇ ਹੀ ਬਸ ਜਿਹੜਾ ਸੁੱਖ ਵਿਲਾਸ ਹੀ ਬਣੂਗਾ ਉੱਥੇ। ਸੋ ਸੁੱਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ, ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ, ਕਿਉਂਕਿ ਆਪਣੀ ਸਰਕਾਰ ਸੀ, ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ, ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ। Wild life viewing, river cruise ਸਭ ਕੁਝ ਕਰਵਾ ਲਿਆ ਉੱਥੇ, ਤੇ ਹਰਬਲ ਇਕੋ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ। ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਰਿਲੇਟਡ, ਸਾਰੀਆਂ ਉਹਨਾਂ ਨੇ ਆਪਣੇ ਹੱਕ 'ਚ ਕਰਾ ਲਈਆਂ। ਤੇ ਮਿਨੀਮਮ ਢਾਈ ਏਕੜ ਦੀ ਲੈਂਡ ਜਿਹੜੀ ਹੈ ਮੈਂਡੇਟਰੀ ਕਰਤੀ ਕਿ ਢਾਈ ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ, ਤੋਂ ਬਾਅਦ ਕਰ ਲਓ। ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ, ਬਣਨ ਹੀ ਨਹੀਂ ਦੇਣਾ, ਤਾਂ ਫਿਰ ਉਹਦਾ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ, ਦੁਬਾਰੇ ਦੱਸ ਦਿੰਦਾ ਕਿ Metro Eco Green Resort Limited ਇਹ ਇਹਨਾਂ ਦਾ ਹੋਟਲ ਦਾ ਨਾਮ ਹੈ। ਵੈਸੇ ਉਹਨੂੰ ਸੁਖਵਿਲਾਸ ਓਬਰਾਏ ਨਾਲ ਮਿਲ ਕੇ ਚਲਾ ਰਿਹਾ ਅੱਜ ਕੱਲ੍ਹ। ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ, ਬਾਅਦ ਚ ਬਦਲ ਕੇ ਹਾਂ, ਉੱਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਰੁਪਈਆ ਕਹਿੰਦੇ ਗਰੀਬ ਪਰਿਵਾਰ ਹੈ, ਸਾਤੋਂ ਦਿੱਤਾ ਨਹੀਂ ਜਾਣਾ, ਸੋ ਮਾਫ। ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ, ਬਾਕੀਆਂ ਤੇ ਲੱਗੂਗਾ। ਠੀਕ ਹੈ ਜੀ। ਮੈਨੂੰ ਲੱਗਦਾ ਸੁਣਿਆ, ਮੈਂ ਤਾਂ ਕਦੇ ਦੇਖਿਆ ਨਹੀਂ, ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ, ਕਿ ਚਾਰ ਤੋਂ ਪੰਜ ਲੱਖ ਰੁਪਈਆ ਇੱਕ ਰਾਤ ਦਾ ਕਿਰਾਇਆ ਵੀ ਹੈ। ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ, ਸੋ ਆਪਦਾ ਪਰਸਨਲ ਪੂਲ। ਸੋ ਇਹ ਕੰਮ ਇਹਨਾਂ ਨੇ ਗਰੀਬ ਪਰਿਵਾਰ ਨੇ ਕੀਤੇ ਨੇ ਜੀ। ਤੇ ਮੇਰੇ ਕੋਲ ਇਕੱਲੇ ਇਕੱਲੇ ਡਿਪਾਰਟਮੈਂਟ ਦੀ ਵੀ ਪਈ ਹੈ ਕਿ ਦਸ ਸਾਲ ਦੀ ਐਗਜ਼ੈਂਪਸ਼ਨ ਹੈ, ਦਸ ਸਾਲ ਦੀ ਬਿਜਲੀ ਦੀ ਪਈ ਹੈ, ਸਾਰੇ ਅਫਸਰਾਂ ਦੇ ਸਾਈਨ ਪਏ ਨੇ। ਅਫਸਰ ਕੀ ਕਰਨ ਜਦੋਂ ਕਹਿਣਾ ਵੀ ਆਹ ਕਰ ਦਿਓ ਸਾਈਨ,
ਇਸ ਲਈ ਕੋਈ ਡੇਟ ਦੱਸ ਦਿਓ ਕਿ ਕਦੋਂ ਤੋਂ ਕਦੋਂ ਤੱਕ ਹੈਗਾ।
ਕਿ ਜਿਹੜਾ ਜਿਹੜਾ ਐਗਜ਼ੈਂਪਸ਼ਨ ਹੈ ਗਿਆਰਾਂ ਪੰਜ ਦੋ ਹਜ਼ਾਰ ਪੰਦਰਾਂ, ਗਿਆਰਾਂ ਮਈ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦਸ ਮਈ ਦੋ ਹਜ਼ਾਰ ਪੱਚੀ।
ਹਾਂਜੀ, ਜਿਹੜੀ ਦਸ ਸਾਲ। ਮਾਨ ਸਾਹਿਬ, ਸ਼ੇਅਰ ਕਿਸ ਹਿਸਾਬ ਨਾਲ ਸੀ? ਤੁਸੀਂ ਕਹਿ ਰਹੇ ਸ਼ੇਅਰ ਵੀ ਇਹਨਾਂ ਨੇ ਵੰਡੇ ਹੋਏ।
ਫਿਰ ਜਦੋਂ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਲਈ, ਆਪ ਹੀ ਸ਼ੇਅਰ ਕਰ ਲਏ ਸਾਰੇ। ਉਹਦੇ 'ਚ ਜਿੰਨੇ ਮੈਂ ਤੁਹਾਨੂੰ ਦੱਸਿਆ ਕਿ ਇੱਕ ਲੱਖ ਤਰਾਸੀ ਹਜ਼ਾਰ ਦੇ ਨੇੜੇ ਤੇੜੇ ਤਾਂ ਹੈਗੇ ਨੇ ਸੁਖਬੀਰ ਬਾਦਲ ਦੇ ਨਾਮ ਤੇ, ਤੇ ਇੱਕ ਲੱਖ ਤਰਾਸੀ ਹਜ਼ਾਰ ਦੋ ਸੌ ਪੱਚੀ ਸੁਖਬੀਰ ਬਾਦਲ ਦੇ ਨਾਮ ਤੇ, ਹਰਸਿਮਰਤ ਕੌਰ ਦੇ ਨਾਂ ਤੇ ਇਕਿਆਸੀ ਹਜ਼ਾਰ ਪੰਜ ਸੌ ਸ਼ੇਅਰ ਨੇ, ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਂ ਤੇ ਤਰਵੰਜਾ ਸੌ ਪੰਜਾਹ ਸ਼ੇਅਰ ਨੇ। ਕੰਸਟਰਕਸ਼ਨ ਕੀਤੀ ਸ਼ੁਰੂ ਹੋਈ ਸੀ ਸਤਾਈ ਪੰਜ ਦੋ ਹਜ਼ਾਰ ਤੇਰਾਂ ਨੂੰ, ਤੇ ਮਤਲਬ ਹੋਟਲ ਚੱਲਣ ਲੱਗ ਗਿਆ ਜਾਂ ਓਪਨ ਕਰਤਾ ਪਬਲਿਕ ਆਪਣੀ ਕਮਰਸ਼ੀਅਲ ਐਕਟੀਵਿਟੀ ਵਾਸਤੇ ਇੱਕ ਚਾਰ ਦੋ ਹਜ਼ਾਰ ਸੋਲਾਂ ਨੂੰ। ਅੱਜ ਕੱਲ੍ਹ ਇਹ ਓਬਰਾਏ ਸੁੱਖ ਵਿਲਾਸ ਰਿਜ਼ੋਰਟ ਤੇ ਸਪਾ ਦੇ ਨਾਂ ਤੇ ਚੱਲਦਾ।
ਸੀਐਮ ਸਾਹਿਬ, ਤੁਸੀਂ ਖੁਦ ਐਕਸਪੋਜ਼ ਕੀਤਾ ਇੰਨਾ ਵੱਡਾ, ਤੇ ਕੀ ਕਾਰਵਾਈ ਵੀ ਕਰੋਗੇ? ਕਿਉਂਕਿ ਹੁਣ ਤੁਹਾਡੇ ਕੋਲ ਸਾਰਾ ਡੀਟੇਲਸ ਹੈਗੀਆਂ, ਕੌਣ ਕੌਣ ਆਫੀਸਰਸ ਇਨਵੋਲਵ ਸੀ, ਕੌਣ ਕੌਣ ਲੋਕ ਮੌਜੂਦ ਸੀ, ਕੋਈ ਕਾਰਵਾਈ ਵੀ ਹੋਏਗੀ?
ਬਿਲਕੁਲ ਹੋਊਗੀ ਕਾਰਵਾਈ।
Next course of action?
ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ, ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ, ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾਈ ਗਈ, ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀ ਐਲ ਯੂ ਲੈ ਗਏ, ਫੋਰੈਸਟ ਡਿਪਾਰਟਮੈਂਟ ਨਾਲ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ, ਆਹ ਕਰੋ, ਆਹ ਨਾ ਦਿਓ, ਆਹ ਪਰਮਿਸ਼ਨ ਦਿਓ, ਆਹ ਕਰੋ।
ਰਿਕਵਰੀ ਵੀ ਕਰੋਗੇ ਇਸ ਪੈਸੇ ਦੀ?
ਰਿਕਵਰੀ ਹੋ ਸਕਦੀ ਹੈ?
ਸੀਲ ਕੀਤਾ ਜਾ ਸਕਦਾ ਇਹਨਾਂ ਨੂੰ ਦੋ ਹਜ਼ਾਰ ਪੱਚੀ ਤੱਕ ਆ ਦੋ।
ਮਾਨ ਸਾਹਿਬ, ਇੱਕ ਸੌ ਅੱਠ ਕਰੋੜ।
ਇਹ ਤਾਂ ਦੇਖੋ, ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜ੍ਹੀ ਆਇਆ ਤੁਹਾਡੇ ਸਾਹਮਣੇ। ਕਾਰਵਾਈ ਹੋਊਗੀ। ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ। ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ, ਤੇ ਆਹ ਦੇਖ ਲਓ, ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ।
ਮਾਨ ਸਾਹਿਬ, ਮਾਨ ਸਾਹਿਬ, ਤੁਸੀਂ ਬੜਾ ਅ, ਅੱਛਾ ਏਜੀ ਸਾਹਿਬ ਨੂੰ ਤੁਸੀਂ ਕੀ ਕਹਿੰਦੇ ਦਿਖਾਇਆ ਹੈ, ਕਿਉਂਕਿ ਇਹ ਜਿਹੜਾ ਤੁਸੀਂ ਕਿਹਾ ਕਿ ਇਹ ਪਾਲਿਸੀ ਆਈ ਹੈ, ਤੇ ਮਤਲਬ ਇਹ ਪਾਲਿਸੀ ਕਹੀਂ ਤੁਹਾਡੀ ਕਾਰਵਾਈ में ਰੁਕਾਵਟ ਤਾਂ ਨਹੀਂ ਪੈਦਾ ਕਰੇਗੀ?
ਮਾਨ ਸਾਹਿਬ, ਜਿਸ ਤਰੀਕੇ ਨਾਲ ਪਾਲਿਸੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ
ਦੇਖੋ, ਲੀਗਲੀ ਤਾਂ ਜਿਹੜੇ ਸਾਨੂੰ ਲੀਗਲ ਐਡਵਾਈਸ ਦਿੱਤੀ ਹੈ ਕਿ policy for one family only, ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ
ਫਿਰ ਉਸ ਤੋਂ ਬਾਅਦ ਕਦੇ ਯੂਜ਼ ਨਹੀਂ ਸਰ
ਨਾ ਜੀ, ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਈ ਜੀ। ਅਸੀਂ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਸ ਇਲਾਕੇ 'ਚ ਜਿਸ ਇਲਾਕੇ ਵਾਸਤੇ ਪਾਲਿਸੀ ਹੋਈ? ਨੋ, ਇਕੋ ਟੂਰਿਜ਼ਮ ਦਾ ਕੁਝ ਕੀਤਾ ਹੀ ਨਹੀਂ ਜੀ ਕਿਤੇ।
ਈਕੋ ਟੂਰਿਜ਼ਮ।
ਜਿਹੜਾ ਪੀਐਲਸੀ
ਮਾਨ ਸਾਹਿਬ, ਦੋ ਹਜ਼ਾਰ ਬਾਈ ਤੋਂ ਲੈ
ਸੀਐਮ ਸਾਹਿਬ,
ਐਕਟ ਹੈਗਾ,
ਕੇ ਤੁਹਾਡੀ ਸਰਕਾਰ ਹੈ, ਦੋ ਸਾਲ ਤੁਹਾਡੀ ਸਰਕਾਰ 'ਚ ਵੀ ਫਾਇਦਾ ਲਿਆ, ਪੱਚੀ ਤੱਕ ਇਹ ਕੰਟਰੈਕਟ ਹੈਗਾ। ਇਹ ਪਾਲਿਸੀ ਨੂੰ ਘੱਟੋ ਘੱਟ ਇਸ ਸੈਸ਼ਨ ਦੇ ਵਿੱਚ ਰੱਦ ਕਰ ਦਿੱਤਾ ਜਾਵੇ, ਇਸ ਚੀਜ਼ ਦਾ ਕੋਈ ਪ੍ਰਾਵਧਾਨ?
ਰੋਹਿਤ ਜੀ, ਥੋੜ੍ਹਾ ਜਿਹਾ ਇੰਤਜ਼ਾਰ ਕਰੋ। ਮੈਂ ਪੱਕੇ ਪੈਰੀਂ ਹੱਥ ਪਾਉਣਾ ਹੁੰਦਾ, ਮੈਂ ਕੱਚੇ ਪੈਰੀਂ ਨਹੀਂ ਪਾਉਂਦਾ, ਠੀਕ ਹੈ ਨਾ? ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ, ਹੁਣ ਸਿੰਪਲ ਇਹਦੇ ਚੋਂ ਸੈਂਟਰਲ ਆਈਡੀਆ ਹੀ ਨਿਕਲਦਾ ਹੈ, ਕੇਂਦਰੀ ਭਾਵ ਕਿ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ, ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ, ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ, ਫਿਰ ਇਕੱਠੇ ਕਰਕੇ ਉਹ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ੈਂਪਟ ਕਰੋ ਸਾਨੂੰ ਐਸ ਟੈਕਸ ਤੋਂ, ਬਿਜਲੀ ਤੋਂ, ਵੈਟ ਤੋਂ, ਜੀਐਸਟੀ ਤੋਂ, ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਹ ਤੋਂ ਐਗਜ਼ੈਂਪਟ ਕਰਾ ਲਿਆ।
ਸੀਐਮ ਸਾਹਿਬ, ਆਮ ਤੌਰ ਤੇ ਇਹ ਹੁੰਦਾ ਆਮ ਤੌਰ ਤੇ ਇਹ ਹੁੰਦਾ ਵੀ
ਸੀਐਮ ਸਾਹਿਬ, ਇਹ ਬੰਦ ਹੋ ਸਕਦਾ, ਸੀਲ ਹੋ ਸਕਦਾ ਹੁਣ ਦੋ
ਪੀਐਲਸੀ ਐਕਟ ਹੈਗਾ ਹੈ ਮਾਨ ਸਾਹਿਬ,
ਪੋਲੀਟੀਸ਼ੀਅਨਾਂ ਤੇ ਕਾਰਵਾਈ, ਤੁਸੀਂ ਵੀ ਕਿਹਾ ਵੀ ਇਹ ਜਿਹੜੀ ਆ ਕਾਰਵਾਈ ਹੋਈਆਂ, ਤੁਸੀਂ ਕਿਹਾ ਵੀ ਅਫਸਰਾਂ ਨੂੰ ਤੇ ਕਹਿ ਦਿੱਤਾ ਜਾਂਦਾ ਕਿ ਇਹ ਕਰੋ, ਅਫਸਰ ਮਜਬੂਰ ਹੋ ਜਾਂਦੇ ਕਰਨ ਨੂੰ। ਕੀ ਅਫਸਰਾਂ ਦੀ ਜਵਾਬਦੇਹੀ ਤੈਅ ਹੋਏਗੀ? ਕਿਉਂਕਿ ਬਿਊਰੋਕਰੈਟਸ ਆਮ ਤੌਰ ਤੇ ਫਸਦੇ ਨਹੀਂ ਹੁੰਦੇ ਕੇਸਾਂ 'ਚ, ਕੀ ਉਹ ਵੀ ਇਹਦੇ ਵਿੱਚ ਇਨਵੋਲਵ?
ਦੇਖੋ ਜੀ, ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮਾਨਯੋਗ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ, ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ, ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਗਿੱਛ ਹੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈਗੀ, ਫਿਰ ਬਾਅਦ ਬੰਦ ਕਰਨੀ ਪੈਗੀ। ਇੰਨਾ ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ? ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ ਗਿਆਰਾਂ ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ, ਜਾਂ ਜੇ ਉਹ ਬਿੱਲ ਭਰਨਗੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ, ਮੈਂ ਸਰਕਾਰ ਨੂੰ ਪੈਸਾ ਵਾਪਸ ਦੇਣਾ। ਸੋ ਇਹਦੀ ਅਸੀਂ ਜਾਂਚ ਕਰਾਂਗੇ।
ਉਸ ਇਲਾਕੇ ਵਿੱਚ ਮਾਨ ਸਾਹਿਬ,
ਸੀਐਮ ਸਾਹਿਬ, ਪਹਿਲਾਂ ਵੀ ਜਦ ਤੁਸੀਂ ਖੁਲਾਸਾ ਪਹਿਲਾਂ
ਇੱਕ ਜਣਾ, ਇੱਕ ਜਣਾ।
ਮਾਨ ਸਾਹਿਬ, ਉਸ ਇਲਾਕੇ 'ਚ ਬਿਲਕੁਲ ਕੰਸਟਰਕਸ਼ਨ ਜਿਹੜੀ ਹੈ, ਤਾਂ ਪੀਐਲਸੀ ਐਕਟ ਜਿਹੜਾ ਹੈਗਾ ਉਹ ਸਭ ਤੇ ਲਾਗੂ ਹੁੰਦਾ ਹੈ। ਇਹ ਲੱਗਦਾ ਨਹੀਂ ਐਕਟਾਂ ਦਾ ਤਹਿਤ ਪੂਰਾ ਧੱਜੀਆਂ ਉਡਾਈਆਂ ਗਈਆਂ, ਕਿਉਂਕਿ ਉਸ ਮੁਤਾਬਕ, ਕਿਉਂਕਿ ਉੱਥੇ ਤਾਂ
ਤੁਹਾਨੂੰ ਅਸੀਂ ਸਾਰਾ ਪਾਲਿਸੀ ਦੇ ਦਾਂਗੇ, ਸਾਰੀ ਪਾਲਿਸੀ ਅਸੀਂ ਤੁਹਾਨੂੰ, ਮੈਂ ਕਹੂੰਗਾ ਨਵਨੀਤ ਤੁਹਾਨੂੰ ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓਡਾਟਾ ਸਾਰਾ, ਕਦੋਂ ਬਣੀ ਕੰਪਨੀ, ਕਦੋਂ ਪਾਲਿਸੀ ਆਈ, ਕਦੋਂ ਪਾਲਿਸੀ ਲਾਗੂ ਹੋਈ, ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ, ਮੋਸਟਲੀ ਇਹਨਾਂ ਦਾ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ।
ਸੀਐਮ ਸਾਹਿਬ, ਸੀਐਮ ਸਾਹਿਬ, ਹੁਣ ਤਾਂ ਫੈਕਟ ਸਾਰੇ ਸਾਹਮਣੇ ਆ ਗਏ ਤਾਂ ਪ੍ਰਾਪਰਟੀ ਹੁਣ ਸੀਲ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ, ਦੇਖ ਸਕਦੇ ਹਾਂ।
ਸਰ ਸਰ ਸਾਹਿਬ ਇੱਕ ਜਦੋਂ
ਤੁਸੀਂ ਜੇਸੀਬੀਆਂ ਦੇਖਣੀ ਚਾਹੁੰਦੇ ਹੋ, ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਛੇਤੀ।
ਸੀਐਮ ਸਾਹਿਬ, ਇਹਦੇ ਚ ਸੀਐਮ ਸਾਹਿਬ ਇਹਦੇ ਚ ਸੀਐਮ ਸਾਹਿਬ ਸੀਐਮ ਸਾਹਿਬ ਇਹਦੇ ਚ ਕਾਂਗਰਸ
ਸਾਹਿਬ ਇੱਕ ਨਵੰਬਰ ਇੱਕ ਨਵੰਬਰ ਵਾਲੇ ਦਿਨ ਸੀਐਮ ਸਾਹਿਬ ਸੀਐਮ ਸਾਹਿਬ, ਜਦੋਂ ਇੱਕ ਨਵੰਬਰ ਵਾਲੇ ਦਿਨ ਤੁਸੀਂ ਬਹਿਸ ਕੀਤੀ ਸੀਗੀ।
ਨਹੀਂ, ਇਹਦੇ ਨਾਲ ਭਾਜਪਾ ਦਾ ਕੀ ਹੁਣ ਇਹ 'ਚ ਕੀ ਹੈ?
ਨਹੀਂ ਨਹੀਂ, ਕਾਂਗਰਸ ਦੀ ਸੀ ਟੈਨਿਓਰ ਨਿਕਲ ਗਈ। ਸੀਐਮ ਸਾਹਿਬ, ਤੁਸੀਂ ਦੋ ਹਜ਼ਾਰ ਪੰਦਰਾਂ ਤੋਂ ਜ਼ਿਕਰ ਕੀਤਾ ਨਾ, ਕਾਂਗਰਸ ਦੀ ਕੈਪਟਨ ਦੀ ਵੀ ਟੈਨਿਓਰ ਇਹਦੇ ਵਿੱਚ ਨਿਕਲ ਗਈ, ਕਿ ਉਹਦੀ ਉਹਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਤੁਹਾਨੂੰ ਨਜ਼ਰ ਆਈ ਇਸ 'ਚ?
ਤੇ ਫਿਰ ਜਦੋਂ ਨਹੀਂ ਨਹੀਂ ਪਤਾ ਕੀ, ਕਿਹੜੇ ਇਹੋ ਜਿਹਾ ਕਿਹੜਾ ਕੰਮ ਹੈ ਜਿਹ 'ਚ ਉਹਨਾਂ ਦੀ ਇਨਵੋਲਵਮੈਂਟ ਨਹੀਂ ਸੀ?
ਹਾਂ, ਕਾਂਗਰਸ।
ਆਪਸ 'ਚ ਇਕੱਠੇ ਤਾਂ ਹੈਗੇ ਸੀਗੇ, ਉਹਨੇ ਚੈੱਕ ਹੀ ਨਹੀਂ ਕੀਤਾ ਕੁਝ। ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦਾ ਜਾਂ ਬਰਗਾੜੀ ਦਾ, ਪਹਿਲਾਂ ਉਹ 'ਚ ਉਹਦੇ ਵਿੱਚੋਂ ਕਾਂਗਰਸ ਦੀ ਟੈਨਿਓਰ ਵੀ ਪਹਿਲਾਂ ਹੀ ਨਿਕਲ ਗਈ, ਆਪਸ 'ਚ ਤਾਂ ਰਲੇ ਹੋਏ ਸੀਗੇ, ਠੀਕ ਹੈ ਨਾ?
ਕੋਇਲਾ ਦੇ ਬਿਲਕੁਲ ਨਾਲ ਮੋਤੀ ਮਹਿਲ ਵੀ ਹੈ, ਉਹ ਠੀਕ ਬਣਿਆ?
ਸਿਸਵਾਂ ਵਾਲਾ ਮਹਿਲ ਹੈ, ਹਾਂ ਦੇਖੋ ਆਪਸ 'ਚ ਗੁਆਂਢੀ ਵੀ ਨੇ ਉੱਥੇ, ਦੇਖੋ ਹੈ ਨਾ।
ਸਿਸਵਾਂ, ਸਿਸਵਾਂ।
ਸੋ
ਉਹਨਾਂ ਦਾ ਵੀ ਜਾਂਚ ਪੜਤਾਲ
ਉਹ ਵੀ ਚੈਨ ਸਰ, ਮਹਿੰਦਰ ਬਾਗ, ਮਹਿੰਦਰ ਬਾਗ।
ਮਹਿੰਦਰ ਬਾਗ, ਉਹ ਠੀਕ ਹੈ, ਉਹ ਠੀਕ ਬਣਿਆ।
ਥੋੜਾ ਜਿਹਾ ਥੋੜਾ ਜਿਹਾ ਰੁਕ ਜਾਓ, ਕਾਹਲੀ ਨਾ ਕਰੋ, ਮਤਲਬ ਸਭ ਦੀ ਵਾਰੀ ਆਊਗੀ।
ਸੀਐਮ ਸਾਹਿਬ ਜਦੋਂ ਸੀਐਮ ਸਾਹਿਬ, ਇੱਕ ਨਵੰਬਰ ਵਾਲੇ ਦਿਨ ਜਦੋਂ ਤੁਸੀਂ ਬਹਿਸ ਕੀਤੀ ਸੀ, ਉਸ ਤੋਂ ਬਾਅਦ ਤੁਹਾਡੇ ਤੇ ਮਾਨਹਾਨੀ ਦਾ ਨੋਟਿਸ ਉਹਨਾਂ ਨੇ ਦਿੱਤਾ ਕਿ ਤੁਸੀਂ ਜਿਹੜੇ ਫੈਕਟ ਦੱਸੇ ਨੇ ਉਹ ਗਲਤ ਹੈ।
ਹੂੰ
ਕੀ ਇਸ ਵਾਰ ਵੀ ਉਹ ਤੁਹਾਨੂੰ ਉਸ ਕੇਸ ਦੇ ਵਿੱਚ ਉਲਝਾ ਸਕਦੇ ਨੇ, ਕਿਉਂਕਿ ਤੁਸੀਂ ਫੈਕਟ ਫਿਰ ਵੀ ਲੋਕਾਂ ਅੱਗੇ ਰੱਖ
ਮੈਂ ਉਲਝਦਾ ਉਲਝਣ ਵਾਲਾ ਲੱਗਦਾ ਤੁਹਾਨੂੰ? ਉਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ। ਹਾਂ, ਤੂੰ ਇਸ ਇਹ ਕਹਿ ਸਕਦੇ ਹੋ ਕਿ ਤੁਹਾਡੇ ਤੇ ਇੱਦਾਂ ਕੇਸ ਕਰ ਕਰ ਦੇਣ ਕੇਸ। ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ, ਹੁਣ ਜਦੋਂ ਮੈਨੂੰ ਸੰਮਨ ਤਾਂ ਮਿਲੋਗੇ, ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨਹਿਰ ਤਾਂ ਛੋਟੀ ਜਿਹੀ ਗੱਲ ਹੈ ਜੀ, ਆਹ ਵੀ ਦੇਖੋ ਹਜੇ ਬੱਸਾਂ ਵਾਲਾ ਪਿਆ, ਹਜੇ ਹਜੇ ਹੋਰ ਬਹੁਤ ਕੁਛ ਪਿਆ ਬੇਨਾਮੀ ਜਿਹੜੀਆਂ, ਇਹਦੇ 'ਚ ਵੀ ਚਾਰ ਪੰਜ ਜਿਹੜੀਆਂ ਅਸੀਂ ਪਤਾ ਕੀਤਾ ਕਿ ਚਾਰ ਪੰਜ ਆਪਣੇ ਹੀ ਦੋਸਤ ਮਿੱਤਰ ਨੇ ਮੁਕਤਸਰ ਵੱਲ ਦੇ, ਜਿਹੜੇ ਇਹਦੇ ਪਾਰਟਨਰ ਨੇ। ਸੋ ਆਪਣੇ ਵੱਲੋਂ ਤਾਂ ਇਹਨਾਂ ਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ ਕੋਈ ਨਹੀਂ, ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ। ਸੋ ਇਹ ਦੋ ਹਜ਼ਾਰ ਆਪਣੀ ਟੈਨਿਓਰ 'ਚ ਸੱਤ ਤੋਂ ਸਤਾਰਾਂ ਤੱਕ ਰਹੇ ਨੇ, ਇਹ ਉਦੋਂ ਬਣਿਆ ਸਾਰਾ ਕੁਝ। ਤੇ ਅੱਜ ਉਹ ਕਹਿੰਦੇ ਆ ਪੰਜਾਬ ਬਚਾਓ ਯਾਤਰਾ, ਫਿਰ ਤਾਂ ਕੀ ਤੋਂ ਬਚਾਓ ਯਾਤਰਾ ਹੈ? ਫਿਰ ਇਹਨਾਂ ਤੋਂ ਬਚਾਉਣਾ ਸੀ ਪੰਜਾਬ। ਸੋ ਇਸ ਗੱਲ ਦਾ ਇਹ ਇਕੱਲੀ ਇਹ ਤਾਂ ਇਕੱਲਾ ਸੁੱਖ ਵਿਲਾਸ ਦਾ ਨਾ, ਇਕੋ ਮੈਟਰੋ ਰਿਜ਼ੋਰਟ ਦੇਖੋ ਕਿਹੋ ਜਿਹੇ ਨਾਂ ਰੱਖੇ ਨੇ, ਸਾਨੂੰ ਤਾਂ ਦੱਸੇ ਸੁੱਖ ਵਿਲਾਸ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ, ਪਹਿਲਾਂ ਵੀ ਅਸੀਂ ਕੱਢੀਆਂ ਨੇ ਬਹੁਤ ਸਾਰੀਆਂ ਅਫਸਰਾਂ ਦੀਆਂ ਜਾਂ ਜਿਹੜੇ ਪੋਲੀਟੀਕਲੀ ਸਟਰੋਂਗ ਬੰਦੇ ਨੇ ਜਾਂ ਕੋਈ ਲੀਡਰਾਂ ਦੇ ਨਜ਼ਦੀਕ ਬੰਦੇ ਨੇ। ਗਿਆਰਾਂ ਹਜ਼ਾਰ ਏਕੜ ਦੇ ਨੇੜੇ ਤੇੜੇ ਅਸੀਂ ਹੁਣ ਤੱਕ ਸ਼ਾਮਲਾਟ ਜਾਂ ਫੋਰੈਸਟ ਦੀ ਜ਼ਮੀਨ ਛੁਡਵਾ ਚੁੱਕੇ ਹਾਂ, ਗਿਆਰਾਂ ਹਜ਼ਾਰ ਏਕੜ।
ਨਹੀਂ, ਬਿਜਲੀ ਕਿਸ ਬਿਜਲੀ ਮੁਫਤ ਕਿੱਦਾਂ ਕਰਤੀ ਉਹਨਾਂ ਨੇ ਆਪਾ?
ਸੀਐਮ ਸਾਹਿਬ, ਸੀਐਮ ਸਾਹਿਬ,
ਬਾਕੀ ਤਾਂ ਚਲੋ ਟੈਕਸ, ਬਿਜਲੀ ਵੀ ਤੁਸੀਂ ਉਹ ਕਿੱਦਾਂ ਉਹ?
ਲਿਖਿਆ ਹੋਇਆ ਜੀ ਬਿਜਲੀ ਦਾ, ਬਿਜਲੀ ਡਿਪਾਰਟਮੈਂਟ ਦਾ ਵੀ ਇਹ ਨਾਲ ਹੰਡਰਡ ਪਰਸੈਂਟ ਇਲੈਕਟ੍ਰਿਸਿਟੀ ਡਿਊਟੀ ਹੰਡਰਡ ਪਰਸੈਂਟ ਉਹਦਾ ਉਹਦਾ ਬਣਦਾ ਟੋਟਲ, ਇੱਕ ਮਿੰਟ, ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਬਿਜਲੀ ਬੋਰਡ ਦਾ।
सर, एक चीज क्लियर कर दो, क्या
ਸੀਐਮ ਸਾਹਿਬ, ਇੱਕ ਚੀਜ਼, ਸੀਐਮ
ਮਾਨ ਸਾਹਿਬ,
बिजली ड्यूटी,
ਸਾਹਿਬ, ਸੀਐਮ ਸਾਹਿਬ,
ਪਾਲਿਸੀ ਦਾ ਜ਼ਿਕਰ
सर, एक सेकंड, बिजली ड्यूटी है या sir
ਸੀਐਮ ਸਾਹਿਬ,
Electricity duty
पूरी ਬਿਜਲੀ sir?
ਸੀਐਮ ਸਾਹਿਬ,
electricity duty for ten years, ਉਹੀ ਗਿਆਰਾਂ ਪੰਜ ਤੋਂ ਦਸ ਪੰਜ ਪੱਚੀ ਤੱਕ
ਸੀਐਮ ਸਾਹਿਬ, ਉਸ ਟਾਈਮ ਜਿਸ ਟਾਈਮ ਸਰਕਾਰ ਤੇ ਇਹਨਾਂ ਨੇ ਛੂਟ ਦਿੱਤੀ, ਮਲਟੀਪਲ ਡਿਪਾਰਟਮੈਂਟ ਉਸ ਇਨਵੋਲਵ ਸੀਗੇ, ਮਲਟੀਪਲ ਮਿਨਿਸਟਰ ਵੀ ਇਨਵੋਲਵ ਹੋਣਗੇ। ਸਿਰਫ ਕਾਰਵਾਈ ਸੁਖਬੀਰ ਬਾਦਲ ਜਾਂ ਸਾਰੇ ਮੰਤਰੀਆਂ ਖਿਲਾਫ ਹੋਣਗੀ?
ਸਾਰਾ ਕੁਝ, ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ, ਉਹਨੂੰ ਜਿਸ ਜਿਸ ਲੈਵਲ ਤੱਕ, ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ, ਉਹਨੂੰ ਬੁਲਾਇਆ ਜਾਊਗਾ ਬਕਾਇਦਾ। ਉਹਦੇ ਜੋ ਵੀ
ਆਲ ਮਿਨਿਸਟਰ ਵੀ, ਆਲ ਮਿਨਿਸਟਰ ਵੀ।
ਸਾਰੇ ਹੀ ਕਹਤੇ ਜਦੋਂ ਸਾਰੇ ਹੀ ਕਹਤੇ ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ ਸਾਰੇ ਮਿਨਿਸਟਰ ਬੈਠੇ ਹੋਣਗੇ ਉੱਥੇ, ਜਦੋਂ ਕੈਬਨਿਟ ਚੋਂ ਅਪਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ।
ਇਹ ਇਹ ਇੱਕੋ ਹੀ ਪ੍ਰੋਜੈਕਟ ਹੈ ਜਿਹੜਾ ਪੂਰੇ punjab ਦਾ, ਜਿਹੜਾ ਪੂਰੇ ਕਦੇ ਮਾਫ ਦਾ ਪੂਰੇ
ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਹਦਾ ਫਾਇਦਾ ਲਿਆ ਜੀ, ਇੱਕੋ ਪਾਲਿਸੀ ਦਾ, ਹੋਰ ਕਿਸੇ ਦਾ ਨਹੀਂ ਹੋਇਆ ਜੀ।
ਫਿਰ ਸਾਰੇ ਸਾਰੇ ਘੁਟਾਲਿਆਂ ਦੇ ਵਿੱਚੋਂ ਸਰ ਇੱਕ ਘੁਟਾਲਾ ਇੱਕ ਅਰਬ ਦੇ ਕਰੀਬ ਮਿਲ ਰਿਹਾ।
ਕਿ ਮਾਨ ਸਾਹਿਬ, ਇੱਕੋ ਪਾਲਿਸੀ ਅੱਜ ਵੀ ਲਾਗੂ ਹੁੰਦੀ ਹੈ ਕਿ
ਅਗਰ ਅਗਰ ਜੇ ਇਹ ਪੈਸਾ ਆਇਆ ਹੁੰਦਾ, ਸ਼ਾਇਦ ਲੱਗਦਾ ਤੁਹਾਨੂੰ ਕਰਜ਼ਾ ਲੈਣਾ ਹੀ ਨਹੀਂ ਪੈਂਦਾ ਸ਼ਾਇਦ punjab.
ਨਹੀਂ, ਇਹ ਤਾਂ ਇਕੱਲਾ ਇੱਕ ਹੈ, ਇਹ ਤਾਂ ਇੱਕ ਹੋਟਲ ਦਾ ਇੱਕ ਅਰਬ ਅੱਠ ਕਰੋੜ, ਹੋਰ ਜਿਹੜੇ ਕੀਤੇ ਨੇ। ਸੋ ਇਹ ਇਹ ਇਹੀ ਤਾਂ ਮੈਂ ਪੁੱਛੂੰਗਾ ਨਾ ਬਾਅਦ ਚ ਕਿ ਭਾਈ ਕਰਜ਼ਾ ਜਿਹੜਾ ਲਿਆ ਸੀ ਉਹ ਕਿੱਥੇ ਲਾਇਆ ਹੈ?
ਸਰ, ਇਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ?
ਮਾਨ ਸਾਹਿਬ, ਇਹਦੇ ਐਕਸ਼ਨ ਕਦੋਂ ਤੱਕ ਹੋ ਜਾਊਗਾ ਜੀ?
ਜਿਸ ਪਾਲਿਸੀ ਤਹਿਤ ਇਹਨਾਂ ਨੇ ਫਾਇਦਾ ਲਿਆ, ਇਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ?
ਪਾਲਿਸੀ ਬਣੀ ਹੋਈ ਇੱਕੋ ਦੀ
ਕਿ ਮਾਨ ਸਾਹਿਬ, ਉਸ ਦੇ ਵਿੱਚ ਵੀ ਕੋਈ ਅਮੈਂਡਮੈਂਟ ਨਹੀਂ ਕੀਤੀ ਜਾ ਸਕਦੀ, ਕਿਉਂਕਿ ਕਿਤੇ ਨਾ ਕਿਤੇ ਜੇ ਪਾਲਿਸੀ ਅੱਜ ਵੀ ਲਾਗੂ ਹੈਗੀ ਹੈ, ਜੇ ਫਾਇਦਾ ਸਿਰਫ ਇਹਨਾਂ ਨੂੰ ਮਿਲ ਰਿਹਾ ਤਾਂ?
ਨਹੀਂ, ਸਾਰਾ ਅਸੀਂ ਏਜੀ ਇਸ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ ਵਿਧਾਨ ਸਭਾ ਚ ਲੈ ਕੇ ਆਵਾਂਗੇ, ਜੇ ਜੇ ਕੈਬਨਿਟ ਚ ਲਿਆਉਣਾ ਪਿਆ ਕੈਬਨਿਟ ਚ ਲਿਆਵਾਂਗੇ। ਪਰ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਇੱਕ ਅਰਬ ਅੱਠ ਕਰੋੜ ਸੱਤਰ ਲੱਖ ਪੰਜਾਹ ਹਜ਼ਾਰ ਰੁਪਈਆ ਜਨਤਾ ਦਾ ਪੈਸਾ, ਗਰੀਬਾਂ ਦਾ, ਇਹਨਾਂ ਨੇ ਆਪਦੇ ਹੋਟਲ ਲਈ ਮਾਫ ਕਰਵਾਇਆ। ਤੇ ਅੱਜ ਉਹ ਜਿਹੜਾ ਸਵਿਮਿੰਗ ਪੂਲ ਹੈ ਉਹ 'ਚ ਸ਼ਾਇਦ ਪਾਣੀ ਘੱਟ ਹੈ, ਉਹ 'ਚ ਲੋਕਾਂ ਦੇ ਗਰੀਬਾਂ ਦਾ ਖੂਨ ਜ਼ਿਆਦਾ। ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ,
ਕਦੋਂ ਤੱਕ ਹੋ ਇਹ ਕਦੋਂ ਤੱਕ ਹੋ ਜੂਗੀ ਜੀ ਕਾਰਵਾਈ?
ਹੋ ਜੂਗੀ ਜਲਦੀ। ਮੈਂ ਕੋਈ ਇਸ ਤਰ੍ਹਾਂ ਦੱਸਦਾ, ਹੁਣ ਜਦੋਂ ਹੀ ਕਾਗਜ਼ ਤਿਆਰ ਹੋ ਜਾਣਗੇ ਉਸ ਤੋਂ ਬਾਅਦ ਕਾਰਵਾਈ ਸ਼ੁਰੂ ਹੋ ਜੂਗੀ, ਤੁਹਾਨੂੰ ਬੁਲਾ ਲਾਂਗੇ ਇੱਥੇ।
ਸੀਐਮ ਸਾਹਿਬ,
चौबीस और पच्चीस अभी तक जितने भी छूट मिले सबको तुरंत दिया जाए।
नहीं, कली ये छूट थोड़ी, जो बाकी ले गए छूट वो भी तो वापस करवाएंगे ना।
फिलहाल
क्यों, वाई वो वो क्यों एलिजिबल है? ओनली ओनली वन होटल वो क्यों एलिजिबल है और क्यों नहीं है? बिजली किसी और, बिजली ड्यूटी किसी और पे क्यों नहीं माफ है? वैट और जीएसटी किसी और के लिए क्यों नहीं माफ है? इंडस्ट्री के लिए क्यों नहीं माफ है? इन्होंने तो ध्यान ही नहीं दिया, अपने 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 काम के लिए जो मर्जी माफ करवा लिया।
ਮੈਂ ਤੁਸੀਂ ਕਹਿ ਰਹੇ ਦੋ ਹਜ਼ਾਰ ਪੰਦਰਾਂ ਤੋਂ ਹੋਏਗੀ ਰਿਕਵਰੀ ਜੇ ਹੋਈ ਤੇ।
ਉਸੇ ਤੋਂ ਡੇਟ ਤੋਂ ਹੀ ਕਰਾਂਗੇ ਨਾ ਜੀ, ਜਿਸ ਜਿਸ ਡੇਟ ਤੋਂ ਉਹਨਾਂ ਨੇ ਪੈਸਾ ਲੈਣਾ ਸ਼ੁਰੂ ਕੀਤਾ ਵਾਪਸ ਕਿ ਸਾਨੂੰ ਆ ਵੀ ਮਾਫ, ਆ ਵੀ ਮਾਫ, ਆ ਵੀ ਮਾਫ। ਸੋ ਇਸ ਕਰਕੇ
ਇਹ ਚੌਵੀ ਹੈ, ਅੱਗੇ ਪੱਚੀ ਹੈ, ਪੱਚੀ ਤੱਕ ਦਾ ਐਗਰੀਮੈਂਟ ਹੈ। ਹੁਣ ਚੌਵੀ ਚੱਲਦਾ ਪਿਆ ਤੇ ਹੁਣ ਕਿਉਂਕਿ ਫਿਰ ਵੀ ਸਾਲ ਪਿਆ।
ਮੈਂ ਕਿਹਾ ਜੀ ਹੁਣ ਅੱਜ ਤੁਹਾਨੂੰ ਦੱਸਤਾ, ਅੱਜ ਅੱਜ ਉਨੱਤੀ ਫਰਵਰੀ ਹੈ, ਠੀਕ ਹੈ ਨਾ? ਅੱਜ ਤੁਹਾਨੂੰ ਦੱਸਤਾ, ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਰਵਾਈ ਹੁੰਦੀ ਰਹੂਗੀ ਤੁਹਾਡੇ ਟੀਵੀ ਕੈਮਰੇ ਰਾਹੀਂ ਤੇ ਤੁਹਾਡੀਆਂ ਕਲਮਾਂ ਰਾਹੀਂ ਜਨਤਾ ਸਾਹਮਣੇ ਜਾਂਦੀ ਰਹੂਗੀ। ਬਹੁਤ ਬਹੁਤ ਧੰਨਵਾਦ ਤੇ ਚਾਹ ਪਾਣੀ ਦਾ ਪ੍ਰਬੰਧ ਹੈ ਤੇ ਚਾਹ ਪਾਣੀ ਪੀ ਕੇ ਜਾਇਓ। ਔਰ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸ਼ਾਰਟ ਨੋਟਿਸ ਤੇ ਆਏ ਹੋ। ਤੇ ਇਹ ਜਿਹੜਾ ਇਹਨਾਂ ਲਈ ਤਾਂ ਸੁੱਖ ਵਿਲਾਸ ਹੈ, ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ ਵਿਲਾਸ ਹੈ। ਇਹ ਸਾਰਾ ਇੱਕ ਇੱਕ ਰੁਪਏ ਦਾ ਹਿਸਾਬ ਜਿਹੜਾ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ 'ਚ ਜਾਊਗਾ, ਖਜ਼ਾਨੇ 'ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲੇ ਜਾਊਗਾ ਜਿਨ੍ਹਾਂ ਨੇ ਟੈਕਸ ਦਾ ਪੈਸਾ ਇਹਨਾਂ ਨੇ ਲਾਇਆ ਸੀ। ਧੰਨਵਾਦ।
गोवा वाला जो होटल है।